Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੇਸ਼ੱਕ ਭਾਰਤ ਨੂੰ ਆਜ਼ਾਦ ਹੋਏ ਅੱਠ ਦਹਾਕੇ ਹੋਣ ਜਾ ਰਹੇ ਹਨ, ਪਰ ਦੇਸ਼ ਦੇ ਕਈ ਪਿੰਡਾਂ ਦੀ ਹਾਲਤ ਅੱਜ ਵੀ ਬਹੁਤ ਹੀ ਬਦਤਰ ਹੈ। ਸਰਹੱਦੀ ਖੇਤਰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬਰਨਾਲਾ ਦੀ ਪੰਚਾਇਤ ਵੱਲੋਂ ਉੱਨੀ ਸੌ ਪਚੱਤਰ ਵਿੱਚ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਮੁਹੱਈਆ ਕਰਵਾ ਕੇ ਇੱਕ ਕਲੋਨੀ ਕੱਟੀ ਗਈ ਸੀ। ਉਸ ਵੇਲੇ ਬੱਤੀ ਪਲਾਟ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੇ ਗਏ ਸਨ, ਜਿਨ੍ਹਾਂ ਵਿੱਚੋਂ ਬਾਈ ਪਰਿਵਾਰਾਂ ਨੇ ਇੱਥੇ ਮਕਾਨ ਬਣਵਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ, ਪਰ ਪੰਜਾਹ ਸਾਲ ਗੁਜ਼ਰਨ ਦੇ ਬਾਵਜੂਦ ਹਜੇ ਤੱਕ ਇਸ ਕਲੋਨੀ ਵਿੱਚ ਨਾ ਤਾਂ ਸੀਵਰੇਜ ਪਿਆ ਹੈ ਅਤੇ ਨਾ ਹੀ ਨਾਲੀਆਂ ਬਣੀਆਂ ਹਨ। ਗਲੀਆਂ ਵੀ ਕੱਚੀ ਮਿੱਟੀ ਦੀਆਂ ਹਨ। ਲੋਕ ਘਰਾਂ ਦੇ ਬਾਹਰ ਗਲੀ ਵਿੱਚ ਟੋਏ ਕੱਢ-ਕੱਢ ਕੇ ਗੰਦੇ ਪਾਣੀ ਦੀ ਨਿਕਾਸੀ ਕਰਦੇ ਹਨ ਅਤੇ ਜਦੋਂ ਟੋਇਆ ਭਰ ਜਾਂਦਾ ਹੈ ਤਾਂ ਬਾਲਟੀਆਂ ਨਾਲ ਉਸ ਵਿੱਚੋਂ ਪਾਣੀ ਕੱਢ ਕੇ ਖੇਤਾਂ ਜਾਂ ਖਾਲੀ ਪਏ ਪਲਾਟਾਂ ਵਿੱਚ ਸੁੱਟਦੇ ਹਨ। ਬਰਸਾਤ ਦੇ ਦਿਨਾਂ ਵਿੱਚ ਇਸ ਇਲਾਕੇ ਦਾ ਬੁਰਾ ਹਾਲ ਹੋ ਜਾਂਦਾ ਹੈ। ਬਿਜਲੀ ਦੀ ਵੀ ਸੁਚਾਰੂ ਵਿਵਸਥਾ ਨਹੀਂ ਹੈ ਤੇ ਤਾਰਾਂ ਬਹੁਤ ਨੀਵੀਆਂ ਹਨ। ਲੋਕਾਂ ਵਿੱਚ ਹਰ ਵੇਲੇ ਬੱਚਿਆਂ ਦੀ ਬਿਮਾਰੀ ਦਾ ਡਰ ਬਣਿਆ ਰਹਿੰਦਾ ਹੈ, ਜਦਕਿ ਇਲਾਕੇ ਦੀ ਹਾਲਤ ਵੇਖ ਕੇ ਉਹਨਾਂ ਦੇ ਰਿਸ਼ਤੇਦਾਰ ਵੀ ਉਹਨਾਂ ਦੇ ਘਰਾਂ ਵਿੱਚ ਆਉਣ ਤੋਂ ਡਰਦੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਕੱਚੀਆਂ ਹੀ ਆ।
ਕਦੀ ਨਹੀਂ ਬਣੀ?
ਇਹ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ, ਉਹ ਪਿੱਛੇ ਇੱਟਾਂ ਲੱਗੀ ਦੀਆਂ ਨੇ, ਪਿੱਛੋਂ ਤੱਕ ਬਣੀ ਆ, ਅੱਗੇ ਬਿਲਕੁਲ ਕੋਈ ਨਹੀਂ ਬਣੀ। ਹੁਣ ਅੱਗੇ ਵੀ ਘਰ ਬਣ ਗਏ ਨੇ, ਹਾਏ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਹੈਗਾ।
ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ?
ਹਰ ਵਾਰੀ ਰੱਖੀ ਦੀ ਆ। ਜਦੋਂ ਪੈ- ਪਿੰਡ ਦੇ ਵਿੱਚ ਸਰਪੰਚ ਬਣਦੇ ਨੇ, ਹਰ ਵਾਰੀ ਕਹਿੰਦੇ ਆ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ। ਹਾਂ, ਤੁਸੀਂ ਸਾਨੂੰ ਬਣਾਓ, ਅਸੀਂ ਤੁਹਾਨੂੰ ਗਲੀ ਬਣਾ ਕੇ ਦਿਆਂਗੇ। ਉਹ ਜਿਸ ਵੇਲੇ ਬਣ ਜਾਂਦੇ ਨੇ, ਫਿਰ ਬਸ ਫਿਰ ਪਿੱਛੇ ਹੋ ਜਾਂਦੇ ਨੇ, ਮੁੜ ਕੇ ਇੱਧਰ ਕੋਈ ਆਉਂਦਾ ਨਹੀਂ। ਬਾਰਿਸ਼ ਆਉਂਦੀ ਆ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ, ਗੰਦਾ ਪਾਣੀ, ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ। ਉਹ ਮੁੜ ਕੇ ਜਨਾਨੀਆਂ ਦੁਆਲੇ ਹੁੰਦੀਆਂ, ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਗੰਦਾ ਆ ਗਿਆ।
ਪਾਣੀ ਇਹ ਨਿਕਾਸੀ ਦਾ ਜਿਹੜਾ ਅ, ਬਾਲਟੀਆਂ 'ਚ ਕੱਢਦੇ ਹੋ, ਕਿੱਥੇ ਸੁੱਟਦੇ ਹੋ ਫਿਰ?
ਇਹ ਟੋਇਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦੇ ਪਲਾਟ ਦੇ ਵਿੱਚ, ਕਦੀ ਕਿਸੇ ਪੈਲੀ ਦੇ ਵਿੱਚ। ਹੁਣ ਕੋਈ ਕੱਢਣ ਨਹੀਂ ਦਿੰਦਾ, ਆਪਣੇ ਪਲਾਟ 'ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ, ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ। ਤੇ ਕਿੱਥੇ ਸੁੱਟੀਏ? ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਹੈਗੀ ਆ। ਮੰਗ ਇਹੋ ਹੀ ਆ ਵੀ ਸਾਡਾ ਪਾਣੀ ਨਿਕਲੇ ਬਾਹਰ ਗੰਦਾ, ਸਾਡੀਆਂ ਗਲੀਆਂ ਬਣਨ ਤੇ ਸਾਡੀ ਲਾਈਟ ਹੈ ਨਹੀਂ ਗਲੀ ਦੀ। ਹਨੇਰ ਮਨੂਰਾ ਹੁੰਦਾ ਰਾਤ, ਭਾਵੇਂ ਬੇਸ਼ੱਕ ਚੋਰ ਚੱਕੇ ਫਿਰਦੇ ਰਹਿਣ, ਘਰਾਂ ਦੇ ਵਿੱਚ ਡਾਕੇ ਮਾਰਨ।
ਤੇ ਕਾਫੀ ਚਿਰ ਦਾ ਰਹਿ ਰਿਹਾ, ਘੱਟ ਤੋਂ ਘੱਟ ਚਾਲੀ ਪੰਜਾਹ ਸਾਲ ਦੇ ਇੱਥੇ ਮੈਂ ਰਹਿ ਰਿਹਾ ਅਤੇ ਇੱਥੇ ਦੱਬ ਘਾਹ ਬੂਟ ਬੜਾ ਸੀ, ਜਾਨਵਰ ਬਹੁਤ ਸੀ ਅਤੇ ਮੈਂ ਫਿਰ ਇੱਥੇ ਆ ਕੇ ਡੇਰਾ ਲਾਇਆ। ਉਹਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ। ਜੇ ਬੱਤੀ ਹੋਈ ਆ ਤਾਂ ਪਾਣੀ ਦਾ ਕੋਈ ਬੰਦੋਬਸਤ ਨਹੀਂ। ਜੇ ਪਾਣੀ ਹੋਇਆ ਤਾਂ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਏ ਆ ਸਾਡੇ। ਮੀਂਹ ਪੈਂਦਾ ਅਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਆ, ਨਾ ਹੀ ਗਾਂਹ ਜਾ ਸਕਦੇ ਹਾਂ, ਨਾ ਪਿਛਾਂਹ ਹੋ ਸਕਦੇ ਹਾਂ। ਗਲੀਆਂ ਦੇ ਵਿੱਚ ਖੱਜਲ ਖਰਾਬ ਹੁੰਦੇ ਆ, ਤਿਲਕਣ ਹੋ ਜਾਂਦੀ ਆ।
ਪਾਣੀ ਸਾਰਾ ਹੀ ਸਾਡੇ ਬੂਹਿਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਹੋ ਕੇ ਇਹ ਫੇਰ ਸਾਡੇ ਟੋਏ ਭਰੇ ਜਾਂਦੇ ਆ ਅਤੇ ਜਨਾਨੀਆਂ ਫਿਰ ਆਪੇ ਵਿੱਚੋਂ ਲੜਦੀਆਂ ਨੇ। ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ। ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸੀਵਰ ਬਣ ਪਾ ਦਿਓ, ਸਾਡੀਆਂ ਗਲੀਆਂ ਬਣਾ ਦਿਓ, ਸਾਨੂੰ ਵੀ ਗੰਦ ਦੇ ਵਿੱਚੋਂ ਕੱਢ ਦਿਓ। ਕਿਸੇ ਸਰਕਾਰ ਨੇ ਵੀ ਨਹੀਂ ਸੁਣੀ।